ਬਟਾਲਾ ਵਿੱਚ ਹੋਏ ਗੋਲੀਕਾਰ ਤੋਂ ਬਾਅਦ ਮ੍ਰਿਤਕ ਅਤੇ ਜ਼ਖਮੀ ਨੌਜਵਾਨ ਦੇ ਗਰੁੱਪ ਦੇ ਨੌਜਵਾਨਾਂ ਨੇ ਦੂਸਰੇ ਗਰੁੱਪ ਦੇ ਨੌਜਵਾਨ ਸਾਥੀ ਦੇ ਗਾਂਧੀ ਕੰਪ ਚ ਮੌਜੂਦ ਤਾਲਾਬੰਦ ਘਰ ਤੇ ਕੀਤਾ ਹਮਲਾ ਘਰ ਦੀ ਕੀਤੀ ਭੰਤੌਰ ਘਰ ਦੀ ਹਰ ਵਸਤੂ ਤੋੜੀ ਗਈ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਗਏ ਦਸਦ ਦਾ ਨੰਗਾ ਨਾਚ ਕੀਤਾ ਗਿਆ ਘਰ ਵਿੱਚ ਮੌਜੂਦ ਬੇਜਬਨ ਪਾਲਤੂ ਕੁੱਤੇ ਨੂੰ ਵੀ ਤੇਜ਼ ਅਤ ਹਥਿਆਰਾਂ ਦੇ ਨਾਲ ਕੀਤਾ ਗੰਭੀਰ ਜ਼ਖਮੀ ਖੁਸ਼ਖਬਰੀ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਧਾਰੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਗੱਲ ਸਰ ਝਗੜਾ ਹੀ ਹੋਇਆ ਵਾ ਮਤਲਬ ਵਾਪਸ ਵਿੱਚ ਮੇਰਾ ਬ੍ਰਦਰ ਹੀ ਤੇ ਮੁੰਡੇ ਉਹਨਾਂ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ ਤੇ ਪਹਿਲੇ ਤੇ ਚਾਰ ਪੰਜ ਮੁੰਡੇ ਹੀ ਫੇਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ ਉਹ ਤੇ 도ੜ ਗਿਆ ਇੱਥੋਂ ਤੇ 도ੜ ਗਿਆ ਜਾਨ ਬਚਾ ਕੇ ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਹੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਹੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਕੇ ਝੁਲਣ ਲੱਗ ਗਏ ਆਪਸ ਵਿੱਚ ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕਿ ਕਿ ਉਹਨੂੰ ਮਤਲਬ ਮੁੰਡੇ ਸਾਡੇ ਨੇ ਇਹਨਾਂ ਕੋ ਪਿਸਟਲ ਕੋ ਲਿਆ ਪਿਸਟਲ ਕੋ ਕੇ ਉਹਨਾਂ ਨੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ ਨਾ ਮਾਰੇਓ ਉਹ ਜਿਹੜਾ ਦੂਜਾ ਮੁੰਡਾ ਯੋਧਾ ਉਹਨੇ ਲੱਗਾ ਹੀ ਗੋਲੀ ਚਲਾਉਣ ਨੂੰ ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀ ਦੋਸਤੋ ਬਾਅਦ ਕੀ ਨਾ ਕਰਦੇ ਭੰਗ ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੇ ਗੈਂਗ ਰੱਖੀਦੀ ਆ ਦਾਤਰ ਨੇ ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੁਲਾਂ ਵੀ ਕੱਢਦੇ ਆ ਕਾਫੀ ਮੈਂ ਤੇ ਗਈ ਸੀ ਦਫਤਰ ਮੈਂ ਦਫਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜਪੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਪਨ ਗਏ ਆ ਕੁਛ ਨਹੀਂ ਛੱਡ ਕੇ ਗਏ ਮੰਮੀ ਹੁਣੀ ਘਰ ਨਹੀਂ ਹੀ ਹੈਗੇ ਡੈਡੀ ਵੀ ਹੈ ਨਹੀਂ ਘਰ ਤੇ ਸਾਡੀ ਕੁੱਤੀ ਹੀ ਘਰ ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕੇ ਅਸਾਂ ਕਿੰਨੇ ਕੁ ਨੌਜਵਾਨ ਦੇ ਬਣਾ ਬੱਚੇ ਕਿੰਨੇ ਕੁ ਹੁਣੇ ਕੋਈ 20 25 ਨੌਜਵਾਨ ਨਹੀਂ ਕੁੱਤੇ ਦੇ ਹੁਣ ਪਹਿਲੇ ਤੇ ਬਹੁਤ ਮਾਰੇ ਹੀ ਹੋਵੇ ਲੋ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ ਮੈਂ ਆ ਕੇ ਅਚਾਨਕ ਵੇਖਿਆ ਮੈਂ ਲੈ ਕੇ ਗਈ ਆ ਉਹਨੂੰ ਤੇ ਉਹਦੇ ਟਾਂਕੇ ਲੱਗੇ ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀ ਪਈ ਹੈਗੀ ਹੈਗਾ ਸੀ ਉਸ ਨੂੰ ਕੁੱਤੇ ਨੂੰ ਆਵਾਜ ਘਰ ਚ ਕੋਈ ਨਹੀਂ ਸਿਰਫ ਕੁੱਤਾ ਹੀ ਹੁੰਦਾ ਹੁੰਦਾ ਤੇ ਤੁਹਾਨੂੰ ਪਤਾ ਹੀ ਹੈ ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿਥੋਂ ਛੱਡ ਦੇਣਾ ਹੈ ਮੰਗ ਮੰਗ ਇਹ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ ਜੇ ਸਾਡੇ ਬੱਚੇ ਦੀ ਚਲੋ ਗਲਤੀ ਹੈਗੀ ਉਹਨੇ ਆਪਣੇ ਸੈਲਫ ਡਿਫੈਂਸ ਲਈ ਸਿਰਫ ਕਿ ਉਹਦਾ ਕੋ ਪਿਸਟਲ ਫੜ ਕੇ ਜੇ ਉਹ ਨਾ ਮਾਰਦਾ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰ ਦੇਣਾ ਸੀ ਤੇ ਉਹਨੇ ਆਪਣੇ ਸੈਲਫ ਡਿਫੈਂਸ ਲਈ ਉਹਨਾਂ ਤੇ ਗੋਲੀ ਚਲਾਈ ਹੈ ਤੇ ਬਾਕੀ ਜੇ ਤੇ ਚਲੋ ਅਹੀ ਅਹੀ ਮੰਗ ਕਰਦੇ ਆਂ ਕਿ ਸਾਡੇ ਬੱਚੇ ਨੂੰ ਜੇ ਗਲਤੀ ਹੋਈ ਹੈ ਉਦੀ ਸਜ਼ਾ ਠੀਕ ਹੈ ਉਹਨੂੰ ਦਿੱਤੀ ਜਾਏ ਪਰ ਨਜਾਇਜ਼ ਨਾ ਕੀਤੀ ਜਾਏ ਤੁਹਾਡੇ ਬੱਚੇ ਨਾ ਨਜਾਇਜ਼ ਨਹੀਂ ਹੋਣੀ ਚਾਹੀਦੀ ਜਦੋਂ ਵੀ ਹਾਨੂੰ ਤੁਹਾਡੇ ਕੰਟੈਕਟ ਵਿੱਚ ਉਹ ਆਏਗਾ ਆਪਾਂ ਨੂੰ ਖੁਦ ਪੇਸ਼ ਕਰਵਾਵਾਂਗੇ ਅੱਜ ਉਹ ਜਿਹੜਾ ਕੁਵਾਰਦਤ ਹੋਈ ਹੈ ਉਹਦੇ ਸਬੰਧ ਵਿੱਚ ਦੋ ਆਟੀਆਂ ਉਹਨਾਂ ਨੇ ਜਿਹੜਾ ਸਾਬੀ ਇੱਕ ਦੂਜੀ ਤੇ ਰੌਲਾ ਉਹਦੇ ਘਰੇ ਹੰਤੂੜ ਕੀਤੀ ਹੈ ਘਰੇ ਕੋਈ ਹੈ ਨਹੀਂ ਸੀ ਤਾਂ ਕਾਫੀ ਹੰਤੂੜ ਅੰਦਰ ਵੀ ਗੇੜ ਦੀ ਕਰਕੇ ਇਹ ਕਾਰਵਾਈ ਕੀਤੀ ਜਾਏਗੀ ਪਰਚਾ ਦਰਜ ਹੋਊਗਾ ਜੀ ਚੱਲ ਰਹੀ ਤਫਤੀਸ਼ ਉਹ ਤਫਤੀਸ਼ ਤੇ ਪ੍ਰੋਪਰ ਜਿਹੜੀ ਜੋ ਜੋ ਅਮਲ ਜਾਂਦੇ ਜਾਊਗੀ ਜੋ ਸਾਹਮਣੇ ਆਊਗਾ ਜੋ ਜੋ ਵੀ ਤਫਤੀਸ਼ ਦੇ ਪਾਰਟ ਦੇ ਵਿੱਚ ਆਊਗਾ ਉਹਨੂੰ ਉਸ ਤਰੀਕੇ ਨਾਲ ਦਰਜ ਕੀਤਾ ਜਾਏਗਾ ਪਤਾ ਚੱਲ ਸਕਦਾ ਕਿ ਕਿੰਨੇ ਕੋ ਨੌਜਵਾਨ ਸੀ ਤੇ ਕਿਹੜੇ ਹਰਾਨ ਲੈ ਸਕਦੇ ਕੋਈ ਦੱਸਿਆ ਉਹਨਾਂ ਨੇ ਇਹ ਤਫਤੀਸ਼ ਦਾ ਪਾਰਟ ਹੈ ਜੀ ਸਾਰਾ ਕਲੀਅਰ ਕਰਾਂਗੇ ਕਿ ਕੌਣ ਕੌਣ ਸੀ ਕੌਣ ਨਹੀਂ ਸੀ ਜੋ ਵੀ ਉਹਦੇ ਚ ਆਊਗਾ ਉਹ ਬਕਾਇਦਾ ਉਹਦੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ ਐਸੀਆਂ ਵਾਪਰਦਾ ਜਿਹੜੀਆਂ ਹੁੰਦੀਆਂ ਬਹੁਤ ਸਾਰੀਆਂ ਹੁੰਦੀਆਂ ਪੰਜਾਬ ਭਰ ਦੇ ਵਿੱਚ ਇਦਾਂ ਹੁੰਦਾ ਵਾ ਕਿ ਲੋਕ ਮੂਰੇ ਹੋ ਕੇ ਬੋਲਦੇ ਨਹੀਂ ਬਹੁਤ ਪਿੱਛੋਂ ਦੱਸਣਗੇ ਕਿ ਜਿਹੜਾ ਇਦਾਂ ਹੋ ਗਿਆ ਉਹ ਤਾਂ ਹੋ ਗਿਆ ਪਰ ਜਦੋਂ ਕੋਲ ਸੰਦੀ ਹੈ ਤਾਂ ਪੁਲਿਸ ਦੇ ਹੱਥ ਦੇ ਉਸ ਨੂੰ ਵੀ ਕੁਝ ਨਹੀਂ ਆਉਂਦਾ ਸੀ ਸਿਫੀ ਦਾ علاوہ ਇਹ ਤਾਂ ਸਾਨੂੰ ਲੋਕਾਂ ਨੂੰ ਕਹਿਣਾ ਚਾਹੀਦਾ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਜਿੱਦਣ ਆਪਦੇ ਪੈਰਾਂ ਚੱਕੇ ਅੱਗ ਲੱਗਦੀ ਹੈ ਉਦੋਂ ਜੋ ਟੱਪਣਾ ਜੀਦਾ ਤੇ ਦੂਜੇ ਦੇ ਪੈਰਾਂ ਤੇ ਲੱਗਦੀ ਹੈ ਉਦੋਂ ਕਿਉਂ ਨਹੀਂ ਇਕੱਠੇ ਹੁੰਦੇ ਕ੍ਰਾਈਮ ਦੇ ਗੈਂਸ ਇਕੱਠੇ ਹੋਣਗੇ ਪਰ ਸਾਰੇ ਬਚਣਗੇ ਮੈਂ ਤੁਹਾਡੇ ਮਾਦੀਮ ਰਹੀਂ ਸਾਰੇ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿਤੇ ਕਿਸੇ ਕਿਸਮ ਦਾ ਵੀ ਚਾਹੇ ਕੋ ਨਸ਼ੀ ਦਾ ਚਾਹੇ ਕੋ ਇਹੋ ਜਿਹਾ ਕੁੱਟ ਮਾਰਦਾ ਕੋਈ ਵੀ ਨੀਅਸ ਕ੍ਰਾਈਮ ਐ ਐਟ ਲੀਸਟ ਮਾੜੇ ਬੰਦਿਆਂ ਦੇ ਅੱਗੇ ਖੜਾਂਗੇ ਤਾਂ ਹੀ ਉਹਨਾਂ ਨੂੰ ਰੋਕਣਾ ਰੋਕਾਂਗੇ ਨਹੀਂ ਤਾਂ ਗਲੀ 'ਚ ਇੱਕ ਇਹੋ ਜਿਹਾ ਘਰ ਕੱਲਾ ਤਾਂ ਫਿਰ ਉਹ ਕੱਲਾ ਹੀ ਹਾ ਤੂੰ ਉਹ ਹਰ ਕਿਸੇ ਦਾ ਹੀ ਕੱਲਾ ਜਦੋਂ ਪਤਾ ਇੱਕ ਗਲੀ ਦੇ ਵਿੱਚ ਕੋਈ ਕਿਸੇ ਨੇ ਕੋਈ ਗਲਤ ਕੀਤਾ ਕੋਈ ਕੁੱਟਮਾਰ ਕਰੂ ਤਾਂ ਬਾਕੀ ਖੜੇ ਹੋ ਜਾਂਦੇ ਆ ਤੇ ਫਿਰ ਆਪਣੇ ਆਪੇ ਮਾਰੇ ਅਨਸਰ ਬੈਠੇ